ਦੋਸਤੋ, ਵੈਲਨਟਾਈਨ ਡੇ ਮਨੁੱਖੀ ਅਧਿਕਾਰਾਂ ਲਈ ਹੋਈ ਇੱਕ ਸ਼ਹੀਦੀ ਨਾਲ ਜੁੜਿਆ ਹੋਇਆ ਹੈ ਤੇ ਅਜੋਕੇ ਆਸ਼ਕਾਂ ਵੱਲੋਂ ਆਸ਼ਕੀ ਦੇ ਨਾਂ ਤੇ ਇਹਨੂੰ ਮਨਾਉਣਾ ਇਸ ਪਵਿੱਤਰ ਦਿਨ ਦੀ ਬੇਕਦਰੀ ਆ। ਅੱਜ ਗੱਲ ਕਰਦੇ ਹਾਂ ਆਪਾਂ ਵੈਲਨਟਾਈਨ ਡੇ ਦੇ ਇਤਿਹਾਸ ਦੀ। ਰੋਮ ਦਾ ਇੱਕ ਰਾਜਾ ਸੀ ਕਲੋਡੀਅਸ। ਉਸਨੇ ਆਪਣੀ ਫੌਜ ਦੇ ਫੌਜੀਆਂ ਦੇ ਵਿਆਹ ਤੇ ਪਾਬੰਦੀ ਲਾਈ ਹੋਈ ਸੀ। ਉਸ ਦਾ ਮੰਨਣਾ ਸੀ ਕਿ ਫੌਜੀ ਵਿਆਹ ਦੇ ਬੰਧਨਾਂ ਵਿੱਚ ਫਸ ਕੇ ਵਧੀਆ ਫੌਜੀ ਨਹੀਂ ਬਣ ਸਕਦੇ ਤੇ ਉਸ ਦੀ ਜਿਹੜੀ ਫੌਜ ਆ ਉਹ ਕਮਜ਼ੋਰ ਹੋ ਜੂਗੀ। ਤੇ ਉਸੇ ਦੇਸ਼ ਦਾ ਇੱਕ ਪਾਦਰੀ ਸੀ ਵੈਲਨਟਾਈਨ। ਉਹ ਬਹੁਤ ਹੀ ਇਮਾਨਦਾਰ, ਪਰਉਪਕਾਰੀ ਅਤੇ ਹਮਦਰਦੀ ਰੱਖਣ ਵਾਲਾ ਇੱਕ ਨੇਕ ਇਨਸਾਨ ਸੀ। ਉਸਨੇ ਰਾਜੇ ਦੇ ਇਸ ਹੁਕਮ ਦੇ ਵਿਰੁੱਧ ਆਵਾਜ਼ ਉਠਾਈ ਤੇ ਉਹਨੇ ਕਿਹਾ, ਵਿਆਹ ਕਰਾਉਣਾ ਜਾਂ ਨਾ ਕਰਾਉਣਾ ਬੰਦੇ ਦੀ ਆਪਣੀ ਮਰਜ਼ੀ ਆ, ਆਪਣਾ ਅਧਿਕਾਰ ਆ। ਧੱਕੇ ਨਾਲ ਕਿਸੇ ਦੇ ਵਿਆਹ ਤੇ ਪਾਬੰਦੀ ਨਹੀਂ ਲਾਈ ਜਾ ਸਕਦੀ। ਵਿਆਹ ਕਰਾਵੇ ਚਾਹੇ ਨਾ ਕਰਾਵੇ, ਉਹ ਬੰਦੇ ਦੀ ਆਪਣੀ ਮਰਜ਼ੀ ਆ। ਤੇ ਉਸਨੇ ਫੌਜੀਆਂ ਦੇ ਵਿਆਹ ਕਰਵਾਏ। ਰਾਜੇ ਦੀ ਇਸ ਸੋਚ ਦੇ ਵਿਰੁੱਧ ਚੱਲ ਕੇ ਵਿਆਹ ਕਰਾਉਂਦਾ ਰਿਹਾ, ਕਰਾਉਂਦਾ ਰਿਹਾ। ਜਦੋਂ ਰਾਜੇ ਨੂੰ ਇਸ ਦਾ ਪਤਾ ਲੱਗਿਆ ਤਾਂ ਰਾਜੇ ਨੇ ਉਸ ਪਾਦਰੀ ਨੂੰ ਗ੍ਰਿਫਤਾਰ ਕੀਤਾ ਤੇ ਅੱਜ ਦੇ ਦਿਨ ਯਾਨੀ ਚੌਦਾਂ ਫਰਵਰੀ ਨੂੰ ਫਾਂਸੀ ਲਾ ਕੇ ਸ਼ਹੀਦ ਕਰਤਾ। ਤੇ ਉਸੇ ਪਾਦਰੀ ਦੀ, ਵੈਲਨਟਾਈਨ ਪਾਦਰੀ ਦੀ ਯਾਦ ਵਿੱਚ, ਉਹਦੀ ਸ਼ਹਾਦਤ ਦੀ ਯਾਦ ਵਿੱਚ ਵੈਲਨਟਾਈਨ ਡੇ ਮਨਾਇਆ ਜਾਂਦਾ ਏ। ਸੋ ਜਿਹੜਾ ਵੈਲਨਟਾਈਨ ਡੇ ਆ ਨਾ, ਇਹ ਇਹ ਕੁਰਬਾਨੀ, ਪਿਆਰ ਅਤੇ ਹਮਦਰਦੀ ਦੀ ਭਾਵਨਾ ਨਾਲ ਜੁੜਿਆ ਹੋਇਆ ਏ। ਆਸ਼ਕਾਂ ਵੱਲੋਂ ਆਸ਼ਕੀ ਦੇ ਨਾਂ ਤੇ ਮਨਾਉਣਾ ਇਹਨੂੰ ਗਲਤ ਗੱਲ ਆ। ਸੋ ਇਹਦੇ ਆਪਾਂ ਅਸਲੀ ਮਕਸਦ ਨੂੰ ਸਮਝੀਏ। ਸ਼ਹੀਦ ਕਿਸੇ ਵੀ ਕੌਮ ਦਾ ਹੋਵੇ, ਕਿਸੇ ਵੀ ਦੇਸ਼ ਦਾ ਹੋਵੇ, ਕਿਸੇ ਵੀ ਧਰਮ ਦਾ ਹੋਵੇ, ਉਹ ਸਭ ਦਾ ਸਾਂਝਾ ਹੁੰਦਾ ਏ, ਜਿਹਨੇ ਮਨੁੱਖਤਾ ਦੀ ਭਲਾਈ ਲਈ ਆਪਣੀ ਜਾਨ ਦਿੱਤੀ ਆ, ਆਪਣੀ ਕੁਰਬਾਨੀ ਦਿੱਤੀ ਆ। ਤੇ ਸਭ ਲਈ ਐਸੇ ਇਨਸਾਨ ਸਤਿਕਾਰਯੋਗ ਹੁੰਦੇ ਆ। ਸਾਡੇ ਲਈ ਵੀ ਇਹ ਇਨਸਾਨ ਵੈਲਨਟਾਈਨ ਪਾਦਰੀ ਜੀ ਸਤਿਕਾਰਯੋਗ ਨੇ।